ਰਵੀਤ ਕੁਮਾਰ ਮੇਰਾ ਨਾਂ। ਤੇ ਗੱਲਬਾਤ ਇਹ ਹੋਈ ਵੀ ਅਸੀਂ ਕੰਢੇ 'ਤੇ ਖੜੋਤੇ ਸੀ ਗੁਰੂ ਰਵਿਦਾਸ ਦੇ ਮੰਦਰ ਕੋਲ, ਤੇ ਦੋ ਭਰਾ ਅਸੀਂ ਗੱਲਬਾਤ ਕਰਦੇ ਸੀ, ਤੇ ਉੱਧਰੋਂ ਮਤਲਬ ਕਿ ਬੱਸ ਆਈ ਹੈ, ਉੱਧਰੋਂ ਗੱਡੀ ਜਿਹੜੀ ਆ ਪੁਲਿਸ ਦੀ ਗੱਡੀ ਆਈ ਹੈ, ਉਹਨੇ ਕ੍ਰਾਸ ਕੀਤਾ, ਉਹ ਸਾਨੂੰ ਉਹਨੇ ਮੈਨੂੰ ਉਹਨੇ ਥੱਲੇ ਸੁੱਟ ਦਿੱਤਾ ਤੇ ਬਾਊ ਜਿਹੜਾ ਉਹ ਗੱਡੀ ਦੇ ਥੱਲੇ ਵਿੱਚ ਆਈ ਆ। ਬਾਅਦ ਵਿੱਚ ਫਿਰ ਅਸੀਂ ਉਹਨੂੰ ਬਾਹਰ ਕੱਢਿਆ ਤੇ ਫਿਰ ਉਹ ਗੱਡੀ ਦੇ ਵਿੱਚ ਪਾਇਆ ਸੀ, ਤੇ ਫਿਰ ਇਹ ਪੁਲਿਸ ਵਾਲੇ ਜਿਹੜੇ ਲਈ ਆਏ ਸਾਨੂੰ ਤੇ ਹਸਪਤਾਲ ਲਈ ਆਏ। ਫਿਰ ਉਹ ਇੱਥੇ ਹਸਪਤਾਲ ਜਿਹੜੇ ਲਿਆਂਦਾ ਆ ਤੇ ਉਹ ਇੱਥੇ ਡਾਕਟਰਾਂ ਨੇ ਰੱਖਿਆ ਵੀ ਪੂਰਾ ਹੀ ਆ।
ਅੱਛਾ, ਤੇ ਤੁਹਾਡੇ ਕਿੰਨੀ ਕੁ ਸੱਟਾਂ ਲੱਗੀਆਂ?
ਮੇਰੇ ਸੱਟਾਂ ਸਿਰ 'ਚ ਲੱਗੀ ਦੀ ਆ, ਛਾਤੀ 'ਚ ਲੱਗੀ ਦੀ ਆ, ਪੈਰ 'ਤੇ, ਬਾਂਹ ਲੱਤ 'ਤੇ ਲੱਗੀ ਦੀ ਆ।
ਅੱਛਾ।
ਹਾਂ।
ਪੁਲਿਸ ਦੀ ਗੱਡੀ ਉਹ
ਨਹੀਂ, ਉਹਨਾਂ ਨੇ ਸਾਨੂੰ ਗੱਡੀ 'ਚ ਪਾਈਏ ਲਿਆਂਦਾ
ਹਸਪੀਟਲ।
ਆ ਪੁਲਿਸ ਵਾਲੇ।
ਨਾਮ ਮੇਰਾ ਵੈਸ਼ਨੋ ਦੱਤ ਹੈ, ਪਿੰਡ ਅਨੰਦਪੁਰ ਕੋਠਿਆਂ ਤੋਂ, ਬਾਊ ਕਿਸ਼ਨ ਚੰਦ ਦਾ ਕਲਰਕ ਦਾ ਲੜਕਾ ਮੈਂ, ਜਿਨ੍ਹਾਂ ਦੀ ਐਕਸੀਡੈਂਟ ਹੋਇਆ। ਇਹ ਤੇ ਮੈਂ ਨਰੋੜਾ ਆਇਆ ਹੋਇਆ ਸੀਗਾ, ਮੈਨੂੰ ਫੋਨ ਦਾ ਆਇਆ ਕਿ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਹਸਪੀਟਲ ਆਇਆ ਤੇ ਅੱਗੇ ਦੇਖਿਆ ਉਹਨਾਂ ਨੂੰ ਡੈੱਡ ਪਾਇਆ ਔਰ ਇਹ ਐਕਸੀਡੈਂਟ ਜਿਹੜਾ ਪੁਲਿਸ ਦੀ ਗੱਡੀ ਨਾਲ ਹੋਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਇਹ ਕੇਸ ਫਾਈਲ ਹੋਣਾ ਚਾਹੀਦਾ, ਬਾਕੀ ਜੋ ਸਿਵਲ 'ਤੇ ਕੇਸ ਚੱਲਦਾ ਆ ਉਸ ਤਰ੍ਹਾਂ ਇਹਨੂੰ ਨਿਕਲਣਾ ਚਾਹੀਦਾ ਆ, ਠੀਕ ਹੈ ਨਾ। ਹਰ ਕਿਸੇ ਨੂੰ ਪਤਾ ਤਾਂ ਲੱਗੇ ਵੀ ਇਹ ਜੇ ਸਿਵਲ ਹੈ ਤਾਂ ਸਿਵਲ ਹੋਣਾ, ਸਿਵਲ 'ਤੇ ਕੇਸ ਚੱਲਦਾ ਆ ਤਾਂ ਫਿਰ ਸਰਕਾਰ 'ਤੇ ਵੀ ਚੱਲਣਾ ਚਾਹੀਦਾ, ਕਿਉਂਕਿ ਰੂਲ ਹਰ ਇੱਕ ਦੇ ਫੋਲੋ ਇੱਕੋ ਜਿਹੇ ਹੋਣੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀ। ਇੱਕ ਤੇ ਬਰੋਡ ਡੈਡ ਸੀ, ਕਿਸ਼ਨ ਚੰਦ ਸਨ of ਸ਼੍ਰੀ ਬੰਤਰਾਮ, ਇਹ ਅਨੰਦਪੁਰ ਕੋਠੇ ਦਾ ਰਹਿਣ ਵਾਲਾ ਸੀ, ਤੇ ਦੂਸਰਾ ਜਿਹੜਾ ਪੇਸ਼ੈਂਟ ਹੈ ਰਵੀਤ ਕੁਮਾਰ, ਇਹ ਤਰਫ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਹੈ। ਇਹ ਦੋਨੋਂ ਪੇਸ਼ੈਂਟ ਦਾ ਐਕਸੀਡੈਂਟ ਹੋਇਆ ਸੀ ਤੇ ਖੜੇ ਸੀ ਕੋਈ, ਜੋ ਵੀ ਸਾਨੂੰ ਅਟੈਂਡੈਂਟਸ ਨੇ ਹਿਸਟਰੀ ਦਿੱਤੀ, ਇਹ ਖੜੇ ਸੀ ਤੇ ਇਹਦਾ ਐਕਸੀਡੈਂਟ ਹੋਇਆ ਕਿ ਕਾਰ ਨਾਲ। ਤੇ ਉਹਦੇ ਬਾਅਦ ਇੱਕ ਪੇਸ਼ੈਂਟ ਦਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ, ਅੱਗੇ ਇਨਵੈਸਟੀਗੇਸ਼ਨਸ ਕਰ ਰਹੇ ਆ। ਜਿਹੜਾ ਸੈਕੰਡ ਪੇਸ਼ੈਂਟ ਹੈ ਰਵੀਤ ਕੁਮਾਰ, ਉਹ ਹਜੇ ਸਟੇਬਲ ਹੈ ਤੇ ਫੋਰ ਦਾ ਟਾਈਮਿੰਗ ਅੱਗੇ ਇਨਵੈਸਟੀਗੇਸ਼ਨਸ ਕਰਾਂਗੇ, ਜੋ ਵੀ ਉਹਦੀ ਰਿਪੋਰਟਿੰਗਸ ਹੋਏਗੀ ਫਿਰ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ।
ਰਵੀਤ ਕੁਮਾਰ ਮੇਰਾ ਨਾਂ। ਤੇ ਗੱਲਬਾਤ ਇਹ ਹੋਈ ਵੀ ਅਸੀਂ ਕੰਢੇ 'ਤੇ ਖੜੋਤੇ ਸੀ ਗੁਰੂ ਰਵਿਦਾਸ ਦੇ ਮੰਦਰ ਕੋਲ, ਤੇ ਦੋ ਭਰਾ ਅਸੀਂ ਗੱਲਬਾਤ ਕਰਦੇ ਸੀ, ਤੇ ਉੱਧਰੋਂ ਮਤਲਬ ਕਿ ਬੱਸ ਆਈ ਹੈ, ਉੱਧਰੋਂ ਗੱਡੀ ਜਿਹੜੀ ਆ ਪੁਲਿਸ ਦੀ ਗੱਡੀ ਆਈ ਹੈ, ਉਹਨੇ ਕ੍ਰਾਸ ਕੀਤਾ, ਉਹ ਸਾਨੂੰ ਉਹਨੇ ਮੈਨੂੰ ਉਹਨੇ ਥੱਲੇ ਸੁੱਟ ਦਿੱਤਾ ਤੇ ਬਾਊ ਜਿਹੜਾ ਉਹ ਗੱਡੀ ਦੇ ਥੱਲੇ ਵਿੱਚ ਆਈ ਆ। ਬਾਅਦ ਵਿੱਚ ਫਿਰ ਅਸੀਂ ਉਹਨੂੰ ਬਾਹਰ ਕੱਢਿਆ ਤੇ ਫਿਰ ਉਹ ਗੱਡੀ ਦੇ ਵਿੱਚ ਪਾਇਆ ਸੀ, ਤੇ ਫਿਰ ਇਹ ਪੁਲਿਸ ਵਾਲੇ ਜਿਹੜੇ ਲਈ ਆਏ ਸਾਨੂੰ ਤੇ ਹਸਪਤਾਲ ਲਈ ਆਏ।
ਫਿਰ ਉਹ ਇੱਥੇ ਹਸਪਤਾਲ ਜਿਹੜੇ ਲਿਆਂਦਾ ਆ ਤੇ ਉਹ ਇੱਥੇ ਡਾਕਟਰਾਂ ਨੇ ਰੱਖਿਆ ਵੀ ਪੂਰਾ ਹੀ ਆ।
ਅੱਛਾ, ਤੇ ਤੁਹਾਡੇ ਕਿੰਨੀ ਕੁ ਸੱਟਾਂ ਲੱਗੀਆਂ?
ਮੇਰੇ ਸੱਟਾਂ ਸਿਰ 'ਚ ਲੱਗੀ ਦੀ ਆ, ਛਾਤੀ 'ਚ ਲੱਗੀ ਦੀ ਆ, ਪੈਰ 'ਤੇ, ਬਾਂਹ ਲੱਤ 'ਤੇ ਲੱਗੀ ਦੀ ਆ।
ਅੱਛਾ।
ਹਾਂ।
ਪੁਲਿਸ ਦੀ ਗੱਡੀ ਉਹ
ਨਹੀਂ, ਉਹਨਾਂ ਨੇ ਸਾਨੂੰ ਗੱਡੀ 'ਚ ਪਾਈਏ ਲਿਆਂਦਾ।
ਹਸਪੀਟਲ?
ਪੁਲਿਸ ਵਾਲੇ।
ਨਾਮ ਮੇਰਾ ਵੈਸ਼ਨੂ ਦੱਤ ਹੈ, ਪਿੰਡ ਅਨੰਦਪੁਰ ਕੋਠਿਆਂ ਤੋਂ, ਬਾਊ ਕਿਸ਼ਨ ਚੰਦ ਦਾ ਕਲਰਕ ਦਾ ਲੜਕਾ ਮੈਂ, ਜਿਨ੍ਹਾਂ ਦੀ ਐਕਸੀਡੈਂਟ ਹੋਇਆ। ਇਹ ਤੇ ਮੈਂ ਨਰੋੜਾ ਆਇਆ ਹੋਇਆ ਸੀਗਾ, ਮੈਨੂੰ ਫੋਨ ਦਾ ਆਇਆ ਕਿ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਤੇ ਮੈਂ ਹਸਪੀਟਲ ਆਇਆ ਤੇ ਅੱਗੇ ਦੇਖਿਆ ਉਹਨਾਂ ਨੂੰ ਡੈੱਡ ਪਾਇਆ ਔਰ ਇਹ ਐਕਸੀਡੈਂਟ ਜਿਹੜਾ ਪੁਲਿਸ ਦੀ ਗੱਡੀ ਨਾਲ ਹੋਇਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ ਕਿ ਇਹ ਕੇਸ ਫਾਈਲ ਹੋਣਾ ਚਾਹੀਦਾ, ਬਾਕੀ ਜੋ ਸਿਵਲ ਤੇ ਕੇਸ ਚੱਲਦਾ ਆ ਉਸ ਤਰ੍ਹਾਂ ਇਹਨੂੰ ਨਿਕਲਣਾ ਚਾਹੀਦਾ ਆ, ਠੀਕ ਹੈ ਨਾ। ਹਰ ਕਿਸੇ ਨੂੰ ਪਤਾ ਤਾਂ ਲੱਗੇ ਵੀ ਇਹ ਜੇ ਸਿਵਲ ਹੈ ਤੇ ਸਿਵਲ ਹੋਣਾ, ਸਿਵਲ ਤੇ ਕੇਸ ਚੱਲਦਾ ਆ ਤੇ ਫਿਰ ਸਰਕਾਰ ਦਾ ਵੀ ਚੱਲਣਾ ਚਾਹੀਦਾ, ਕਿਉਂਕਿ ਰੂਲ ਹਰ ਇੱਕ ਦੇ ਫੋਲੋ ਇੱਕੋ ਜਿਹੇ ਹੋਣੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀ। ਇੱਕ ਤੇ ਬ੍ਰੌਡ ਡੈਡ ਹੀ, ਕਿਸ਼ਨ ਚੰਦ ਸਨ of Shri Bant Ram, ਇਹ ਅਨੰਦਪੁਰ ਕੋਠੇ ਦਾ ਰਹਿਣ ਵਾਲਾ ਸੀ ਤੇ ਦੂਸਰਾ ਜਿਹੜਾ ਪੇਸ਼ੈਂਟ ਹੈ ਰਵੀਤ ਕੁਮਾਰ, ਇਹ ਤਰਫ ਨਰੋਟ ਜੈਮਲ ਸਿੰਘ ਦਾ ਰਹਿਣ ਵਾਲਾ ਹੈ। ਇਹ ਦੋਨੋਂ ਪੇਸ਼ੈਂਟ ਦਾ ਐਕਸੀਡੈਂਟ ਹੋਇਆ ਸੀ ਤੇ ਖੜੇ ਸੀ ਕੋਈ, ਜੋ ਵੀ ਸਾਨੂੰ ਅਟੈਂਡੈਂਟਸ ਨੇ ਹਿਸਟਰੀ ਦਿੱਤੀ, ਇਹ ਖੜੇ ਸੀ ਤੇ ਇਹਦਾ ਐਕਸੀਡੈਂਟ ਹੋਇਆ ਕਿ ਕਾਰ ਨਾਲ। ਤੇ ਉਹਦੇ ਬਾਅਦ ਇੱਕ ਪੇਸ਼ੈਂਟ ਦਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ, ਅੱਗੇ ਇਨਵੈਸਟੀਗੇਸ਼ਨਸ ਕਰ ਰਹੇ ਆ। ਜਿਹੜਾ ਸੈਕੰਡ ਪੇਸ਼ੈਂਟ ਹੈ ਰਵੀਤ ਕੁਮਾਰ, ਉਹ ਹਜੇ ਸਟੇਬਲ ਹੈ ਤੇ ਫॉर the timing ਅੱਗੇ ਇਨਵੈਸਟੀਗੇਸ਼ਨਸ ਕਰਾਂਗੇ, ਜੋ ਵੀ ਉਹਦੀ ਰਿਪੋਰਟਿੰਗਸ ਹੋਏਗੀ ਫਿਰ ਅਸੀਂ ਪੁਲਿਸ ਨੂੰ ਹੈਂਡਓਵਰ ਕਰ ਦਾਂਗੇ।